ਸਿਵਰਮੈਨ ਕਰਮਚਾਰੀ ਯੂਨੀਅਨ ਨਗਰ ਨਿਗਮ ਅੰਮ੍ਰਿਤਸਰ ਦੇ ਪ੍ਰਧਾਨ ਦੀਪਕ ਗਿੱਲ ਅਤੇ ਉਹਨਾਂ ਦੇ ਸਾਥੀਆਂ ਨੇ ਆਪਣੀਆਂ ਹੱਕਾਂ ਦੀਆਂ ਮੰਗਾਂ ਨੂੰ ਲੈ ਕੇ ਅਸਿਸਟੈਂਟ ਕਮਿਸ਼ਨਰ ਅਨਿਲ ਅਰੋੜਾ ਨੂੰ ਮੰਗ ਪੱਤਰ ਦਿੱਤਾ। ਇਸ ਮੌਕੇ ਪੰਜਾਬ ਪ੍ਰਧਾਨ ਜੋਰਜ ਗਿੱਲ, ਵਾਈਸ ਪ੍ਰਧਾਨ ਗੋਲਡੀ ਅਤੇ ਹੋਰ ਵੀ ਮੁਲਾਜ਼ਮ ਮੌਜੂਦ ਸਨ।
ਮੇਰਾ ਨਾਮ ਦੀਪਕ ਗਿੱਲ ਹੈ, ਮੈਂ ਸੀਵਰਮੈਨ ਕਰਮਚਾਰੀ ਯੂਨੀਅਨ ਦਾ ਪ੍ਰਧਾਨ ਹਾਂ। ਉਹ ਅੱਜ ਆਪਾਂ ਮੰਗ ਪੱਤਰ ਦੇਣ ਆਏ ਆ ਤੇ ਇੱਥੇ ਆਪਣੇ ਜੇਸੀ ਸਾਹਿਬ, ਕਮਿਸ਼ਨਰ ਸਾਹਿਬ ਜਿਹੜੇ ਹੈਗੇ ਸੀ, ਉਹ ਤੇ ਹੈਗੇ ਨਹੀਂ ਸੀ। ਆਪਣੇ ਅਰੋੜਾ ਜੀ ਹੁਣ ਜੁਆਇੰਟ ਕਮਿਸ਼ਨਰ ਜੀ ਬਣੇ ਆ, ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਵਾ। ਔਰ ਉਹਨਾਂ ਦੇ ਨਾਲ ਵੀ ਵਾਤਾਵਰਨ ਹੋਇਆ ਸਾਡਾ ਕਿ ਸਾਡੇ ਜਿਹੜੇ ਪੁਰਾਣੇ ਮਤੇ ਹੈਗੇ ਚੱਲਦੇ ਪਏ ਸੀ, ਜਿਹੜੀਆਂ ਮੰਗਾਂ ਦੇ, ਉਹਦਾ ਜਵਾਬ ਦਿੱਤਾ ਜਾਵੇ ਸਾਨੂੰ। ਉਹਨਾਂ ਨੇ ਕਿਹਾ ਕਿ ਹੁਣ ਸਾਰੇ ਜਿਹੜੇ ਵੀ ਆਪਣੇ ਐਸਸੀ ਐਕਸੀਅਨ ਜੋ ਵੀ ਹੈਗੇ, ਉਹ ਇਕੱਠੇ ਬਿਠਾ ਕੇ ਹੀ ਮੀਟਿੰਗ ਤੁਹਾਡੇ ਨਾਲ ਕੀਤੀ ਜਾਏਗੀ ਔਰ ਜਿਹੜੀ ਮੀਟਿੰਗ ਦੇ ਵਿੱਚ ਸਿੱਟਾ ਨਿਕਲੇਗਾ, ਉਹੋ ਹੀ ਤੁਹਾਨੂੰ ਦੱਸਿਆ ਜਾਏਗਾ। ਉਹਦੇ ਵਿੱਚ ਆਪਣੀ ਜਿਹੜੀ ਯੂਨੀਅਨ ਹੈਗੀ ਆ, ਉਹਦੇ ਵਿੱਚ ਪੰਜ ਬੰਦੇ ਨਾਲ ਬੈਠਣਗੇ ਉਹਨਾਂ ਨਾਲ ਸੀਵਰਮੈਨ ਯੂਨੀਅਨ ਵੱਲੋਂ, ਤੇ ਉਹਦੇ ਵਿੱਚ ਹੀ ਗੱਲ ਜਿਹੜੀ ਆਪਣੀ ਸੰਦੀਪ ਅਹ ਆਪਣੇ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਏਗੀ, ਬਹਿ ਕੇ ਮੀਟਿੰਗ ਕੀਤੀ ਜਾਏਗੀ।
ਕਾਫੀ ਟਾਈਮ ਤੋਂ ਹੜਤਾਲ ਤੇ ਬੈਠੇ ਹੋ, ਪਰ ਮੰਗਾਂ ਕਿਉਂ ਨਹੀਂ ਤੁਹਾਡੀ ਮੰਨੀਆਂ ਜਾਣ ਡੀਆਂ? ਜਾਇਜ਼ ਮੰਗਾਂ ਤੁਹਾਡੀਆਂ।
ਮੰਗਾਂ ਬਿਲਕੁਲ ਜਾਇਜ਼ ਹੈਗੀਆਂ, ਲੇਕਿਨ ਦੇਖੋ ਜਿਹੜੇ ਵੀ ਹੁਣ ਆਪਣੇ ਐਸਸੀ ਸਾਹਿਬ ਜਿਹੜਾ ਲਾਏ ਜਾਂ ਕਮਿਸ਼ਨਰ ਸਾਹਿਬ ਬਦਲ ਗਏ ਆ, ਨਵੇਂ ਹਾਲੇ ਕਮਿਸ਼ਨਰ ਸਾਹਿਬ ਨਹੀਂ ਆਏ, ਉਹਦੇ ਕਰਕੇ ਹੀ ਸਾਡੀਆਂ ਮੰਗਾਂ ਡਿਲੇ ਹੋਈ ਜਾਂਦੀਆਂ ਪਈਆਂ ਵਾ।
ਕੀ ਮੰਗ ਕਰਦੇ ਤੁਸੀਂ?
ਹੁਣ ਮੰਗ ਇਹੋ ਹੀ ਆ ਕਿ ਆਪਾਂ ਨੋਟਿਸ ਦਿੱਤਾ ਵਾ ਇਹਨਾਂ ਨੂੰ, ਅਗਰ ਤੁਹਾਡੀਆਂ ਮੰਗਾਂ ਨਹੀਂ ਮੰਗੀਆਂ ਜਾਣ, ਮਨਜ਼ੂਰ ਕੀਤੀਆਂ ਜਾਣਗੀਆਂ, ਉਹਦੇ ਕਰਕੇ ਆਪਾਂ ਸੰਘਰਸ਼ ਕਰਾਂਗੇ। ਅਗਰ ਆਪਾਂ ਨੂੰ ਹੜਤਾਲ ਤੇ ਬਹਿਣਾ ਪਿਆ ਤੇ ਆਪਾਂ ਹੜਤਾਲ ਤੇ ਹੀ ਬੈਠਾਂਗੇ।
ਕਦੋਂ ਹੜਤਾਲ ਤੇ ਪਾਓ?
ਹੜਤਾਲ ਤੇ ਦੇਖੋ ਬਹੱਤਰ ਘੰਟੇ ਦਾ ਨੋਟਿਸ ਦੇ ਦਿੱਤਾ ਇਹਨਾਂ ਨੂੰ, ਬਹੱਤਰ ਘੰਟੇ ਜਦੋਂ ਪੂਰੇ ਹੋਏਗੇ ਉਦੋਂ ਉਸ ਤੋਂ ਬਾਅਦ ਆਪਾਂ ਬਹਿਣਾ ਸ਼ੁਰੂ ਹੋ ਜਾਵਾਂਗੇ, ਜਾਂ ਅਗਰ ਮੀਟਿੰਗ ਨਹੀਂ ਕਰਾਉਣਗੇ ਸਾਡੀ ਤੇ।
ਇਹ ਸਾਰੇ ਮੁਲਾਜ਼ਮ ਕਿਹੜੇ ਇਸ ਇਹ,
ਇਹ ਸਾਰੇ ਸੀਵਰਮੈਨ ਹੈਗੇ ਮੁੰਡੇ ਔਰ ਸੀਵਰਮੈਨਾਂ ਹੀ ਲੜਾਈ ਲੜਦੇ ਪਏ ਆਪਾਂ।
ਜਾਰਜ ਗਿੱਲ, ਵਾਈਸ ਪ੍ਰਧਾਨ, ਪੰਜਾਬ ਸੀਵਰਮੈਨ ਯੂਨੀਅਨ। ਸਾਡੇ ਦੀਪਕ ਗਿੱਲ ਪ੍ਰਧਾਨ ਜੀ ਨੇ ਦੱਸਿਆ ਤੁਹਾਨੂੰ ਕਿ ਇੱਕ ਸੌ ਪਚਾਨਵੇਂ ਬੰਦੇ, ਇੱਕ ਸੌ ਪਚਵੰਜਾ ਬੰਦੇ, ਵੀਹ ਬੰਦੇ ਸਾਡੇ ਜਿਹੜੇ ਰਹਿ ਗਏ ਆ ਉਹ ਵਾਲੇ, ਆਊਟ ਆਫ ਸਰਵਿਸ ਵਾਲੇ ਜਿਹੜੇ ਆ, ਇਲੈਕਟ੍ਰੀਸ਼ੀਅਨ ਜਿਹੜੇ ਆ, ਇਹ ਸਾਰਿਆਂ ਦੀ ਮੰਗਾਂ ਜਿਹੜੀਆਂ ਅਸੀਂ ਦਿੱਤੀਆਂ ਤੇ ਸਾਡੀਆਂ ਮੰਗਾਂ ਅਰੋੜਾ ਜੀ ਨੂੰ ਦਿੱਤੀਆਂ ਸੀ। ਜੁਆਇੰਟ ਕਮਿਸ਼ਨਰ ਜਿਹੜੇ ਬਣੇ ਆ ਹੁਣ, ਉਹਨਾਂ ਨਾਲ ਸਾਡੀ ਗੱਲ ਹੋਈ ਹੈ। ਉਹਨਾਂ ਨੇ ਵਿਸ਼ਵਾਸਨ ਦਿਵਾਇਆ ਵਾ ਕਿ ਅਸੀਂ ਜਿਹੜੀ ਜਿੰਨੇ ਵੀ ਮੁਲਾਜ਼ਮ ਤੁਹਾਡੇ, ਤੁਹਾਡੀਆਂ ਪੂਰੀਆਂ ਮੰਗਾਂ ਮੰਨੀਆਂ ਜਾਣਗੀਆਂ। ਅਸੀਂ ਇੱਕ ਮੀਟਿੰਗ ਰੱਖਾਂਗੇ, ਐਕਸੀਅਨ ਐਸਸੀ ਅਤੇ ਕਮਿਸ਼ਨਰ ਸਾਹਿਬ ਨਾਲ ਬਹਾ ਕੇ ਤੁਹਾਡੀ ਮੀਟਿੰਗ ਕਰਾਈ ਜਾਏਗੀ, ਜਿਹੜੀ ਮੀਟਿੰਗ ਦੇ ਵਿੱਚ ਜਿਹੜੇ ਸਾਡੇ ਮੁੱਦੇ ਆ ਉਹ ਰੱਖੇ ਜਾਣਗੇ। ਉਹਦੇ ਵਿੱਚ ਜਿਹੜੇ ਸਾਡੀਆਂ ਮੰਗਾਂ ਜਿਹੜੀਆਂ ਉਹ ਸਭ ਤੋਂ ਪਹਿਲੇ ਤੇ ਇਹ ਹੈ ਕਿ ਸਾਨੂੰ ਇੱਕ ਤੇ ਬਰਸਾਤੀਆਂ ਦੀ ਜ਼ਰੂਰਤ ਹੈ, ਜਦੋਂ ਬਰਸਾਤ ਹੁੰਦੀ ਆ ਬੜੇ ਮੁਸ਼ਕਲ ਹੁੰਦੇ ਆ। ਇੱਕ ਵੀਹ ਬੰਦੇ ਜਿਹੜੇ ਆ, ਇੱਕ ਜਿਹੜੇ ਸਾਡੇ ਜ਼ੋਨਾਂ ਦੇ ਵਿੱਚ ਕਮਰੇ ਜਿਹੜੇ ਸਾਨੂੰ ਸੈਪਰੇਟ ਨਹੀਂ ਦਿੱਤੇ ਗਏ ਇਹਨਾਂ ਨੇ, ਕਿਉਂਕਿ ਇਹ ਕਹਿੰਦੇ ਜੀ ਇੱਥੇ ਬੈਠ ਜਾਓ ਦਫ਼ਤਰ 'ਚ ਹੀ, ਦਫ਼ਤਰ 'ਚ ਹੀ ਕਿਤਨਾ ਬੈਠ ਜਾਈਏ? ਇਹਨਾਂ ਨੂੰ ਕੋਈ ਆਪਣੇ ਕੰਮ ਬਾਰ ਕੰਮਕਾਰ ਕਰਨੇ ਹੁੰਦੇ ਆ, ਐਸਸੀ, ਐਕਸੀਅਨ, ਐਸਡੀਓ ਕੋਈ ਆ ਜਾਂਦੇ ਆ ਤੇ ਫਿਰ ਅਸੀਂ ਬਾਹਰ ਥੋੜ੍ਹਾ ਖਲੋਣਾ ਹੈ।
ਸਾਨੂੰ ਵੀ ਕਮਰੇ ਚਾਹੀਦੇ ਆ ਬੈਠਣ ਵਾਸਤੇ। ਇਸ ਕਰਕੇ ਸਾਡੀ ਮੰਗ ਇਹ ਆ, ਅਰੋੜਾ ਜੀ ਨਾਲ ਹੋਈ ਆ ਕਿ ਉਹ ਕਹਿੰਦੇ ਤੁਹਾਨੂੰ ਪੂਰਾ ਵਿਸ਼ਵਾਸਨ ਦਿਵਾਉਂਦੇ ਆ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਵਾ, ਉਹ ਅਸੀਂ ਜਿਹੜੀਆਂ ਜਲਦ ਤੋਂ ਜਲਦ ਜਿਹੜੀਆਂ ਪੂਰੀਆਂ ਕਰਾਂਗੇ। ਪੰਜ ਸੌ ਛਿਹੱਤਰ ਬੰਦੇ ਜਿਹੜੇ ਆ, ਉਹ ਵੀ ਤੁਹਾਡੀ ਜਿਹੜੀ ਮੰਗ ਆ, ਉਹ ਵੀ ਤੁਹਾਡੀ ਰੱਖੀ ਜਾਏਗੀ। ਅਸੀਂ ਟੋਟਲ ਉਮੀਦ ਇਹੋ ਕਰਦੇ ਹਾਂ ਅਰੋੜਾ ਜੀ ਕੋ ਕਿ ਸਾਡੇ ਜਿਹੜੀ ਮੰਗ ਆ, ਇਹ ਸਾਰੀਆਂ ਸਾਰੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਿਹਾ ਜਾ ਰਿਹਾ ਮੈਡੀਕਲ ਦੀ ਸੁਵਿਧਾ ਵੀ ਤੁਹਾਨੂੰ ਨਹੀਂ ਮਿਲ ਰਹੀ।
ਉਹ ਸਰ ਨਹੀਂ ਜੀ, ਮੈਡੀਕਲ ਤਾਂ ਕੋਈ ਟਾਈਮ ਕਰਾਇਆ ਨਹੀਂ ਸਾਡਾ ਜੀ, ਮੈਡੀਕਲ ਨਹੀਂ ਕਰਵਾਇਆ ਜੀ।
ਕੋਈ ਕਾਰਡ ਨਹੀਂ ਬਣੇ ਮੈਡੀਕਲ?
ਨਹੀਂ ਜੀ ਨਹੀਂ, ਕੋਈ ਕੋਈ ਘਾਟ ਨਹੀਂ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹੋ ਹੀ ਹੈ ਸਾਡੀ ਕਿ ਮੈਡੀਕਲ ਵੀ ਸਾਡੀ ਹੋਇਆ ਜਾਵੇ।
ਠੀਕ।
ਜੇ ਕਰਵਾਉਂਦੀ ਆ ਤੇ ਅਸੀਂ ਬੜਾ ਆਪ ਧੰਨਵਾਦ ਹੋਵਾਂਗੇ ਵੀ ਸਾਨੂੰ ਵੀ ਸਾਡੀ ਜਿਹੜੀ ਮੰਗ ਆ, ਇਹ ਜਿਹੜੀ ਪਹਿਲ ਦੇ ਆਧਾਰ ਤੇ ਰੱਖੀ ਗਈ ਹੈ।
ਇਹ ਇਹਨਾਂ ਨੇ ਆਪਣੀਆਂ ਕੁਝ ਮੰਗਾਂ ਦਿੱਤੀਆਂ ਹੈਗੀਆਂ, ਸੀਵਰਮੈਨ ਨਾਲ ਸੰਬੰਧਿਤ ਹੈਗੀਆਂ।
ਨਾਮ ਬੋਲ ਕੇ ਸਰ।
ਅਨਿਲ ਅਰੋੜਾ ਬੋਲ ਰਿਹਾ ਮੈਂ, ਅਸਿਸਟੈਂਟ ਕਮਿਸ਼ਨਰ। ਇਹਨਾਂ ਨੇ ਆਪਣੀਆਂ ਕੁਝ ਦਿੱਤੀਆਂ ਮੰਗਾਂ ਦਿੱਤੀਆਂ, ਜਿਹੜੀਆਂ ਕਿ ਮੈਂ ਇਹਨਾਂ ਨੂੰ ਕਿਹਾ ਕਿ ਜੁਆਇੰਟ ਕਮਿਸ਼ਨਰ ਸਾਹਿਬ ਆਉਂਦੇ ਨੇ ਤੇ ਅੱਜ ਹੀ ਇਹਦੇ ਉੱਤੇ ਵਿਚਾਰ ਕਰਕੇ ਇਹਨਾਂ ਨੂੰ ਬੁਲਾਇਆ ਜਾਏਗਾ।
ਸਰ, ਇਹਨਾਂ ਦੀ ਮੰਗਾਂ ਬਹੁਤ ਪੁਰਾਣੀਆਂ, ਹੱਲ ਕਿਉਂ ਨਹੀਂ ਹੋ ਰਹੀਆਂ ਮੰਗਾਂ ਇਹਨਾਂ ਦੀਆਂ?
ਕੁਝ ਮੰਗਾਂ ਜਿਹੜੀਆਂ ਗਵਰਨਮੈਂਟ ਲੈਵਲ ਤੇ ਹੈਗੀਆਂ, ਜਿਹੜੀਆਂ ਕਿ ਅਸੀਂ ਉਹਦੇ ਉੱਤੇ ਕੋਈ ਡਿਸੀਜਨ ਨਹੀਂ ਲੈ ਸਕਦੇ, ਉਹ ਗਵਰਨਮੈਂਟ ਲੈਵਲ ਤੇ ਹੈ। ਜਦ ਤੱਕ ਉਹਨਾਂ ਦਾ ਜਵਾਬ ਨਹੀਂ ਆਏਗਾ, ਇਹਨਾਂ ਨੇ ਮੈਨੂੰ ਇੱਕ ਚਿੱਠੀ ਦਿੱਤੀ ਹੈ ਜਿਸ 'ਚ ਜਵਾਬ ਹੈ, ਉਹਦੇ ਉੱਤੇ ਵਿਚਾਰ ਕਰ ਲਿਆ ਜਾਏਗਾ।
ਇਹਨਾਂ ਨੂੰ ਕਿਹਾ ਜਾਂਦਾ ਕਿ ਜਿਹੜੇ ਜ਼ੋਨ ਦੇ ਉੱਪਰ ਕਮਰੇ ਨਹੀਂ ਪਾਏ, ਸੰਦੀਪ ਰਿਸ਼ੀ ਜੀ ਨੇ ਕਿਹਾ ਕਿ ਕਮਰੇ ਪਾ ਦਿੱਤੇ ਜਾਣਗੇ, ਹਾਲੇ ਤੱਕ ਕਿਉਂ ਨਹੀਂ ਪਏ ਕਮਰੇ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿ because ਮੈਂ ਦੇਖੇ ਨਹੀਂ ਹੈ। ਜਿਸ ਤੋਂ ਲਾਸਟ ਮੀਟਿੰਗ ਹੋਈ ਸੀ ਤੇ ਇਹਨਾਂ ਨੇ ਕਿਹਾ ਸੀ ਕਿ ਸੀਵਰਮੈਨ ਦੇ ਐਕਸੀਅਨਸ ਨੇ ਕਿਹਾ ਸੀ ਕਿ ਸੀਵਰਮੈਨ ਦੇ ਬੈਠਣ ਵਾਸਤੇ ਉੱਥੇ ਆਲਰੇਡੀ ਜਗ੍ਹਾ ਬਣੀ ਹੋਈ ਹੈ। ਅਗਰ ਇਹਨਾਂ ਨੂੰ ਕੋਈ ਸੈਪਰੇਟ ਚਾਹੀਦੀ ਹੈ, ਉਹਦੇ ਬਾਰੇ ਫਿਰ ਅਸੀਂ ਦੇਖ ਲੈਂਦੇ ਹਾਂ।
ਇੱਕ ਇਹਨਾਂ ਦੀ ਤਨਖਾਹਾਂ ਟਾਈਮ ਸਿਰ ਨਹੀਂ ਪੈਣੀਆਂ।
ਤਨਖਾਹਾਂ ਦੀ ਤਾਂ ਨੋ ਸਾਰਿਆਂ ਨੂੰ ਪੈਂਦੀਆਂ ਪਈਆਂ, ਦਸ ਤਰੀਕ ਤੋਂ ਪਹਿਲਾਂ ਹਾਂ ਸਾਰੀਆਂ ਤਨਖਾਹਾਂ ਪੈ ਰਹੀਆਂ।
ਪਰ ਨਹੀਂ ਸਰ, ਅੱਜ ਪਈ ਆ
ਚਲੋ ਵੈਸੇ ਪਿਛਲੇ ਕਿਸ ਜਦ ਮੈਨੂੰ ਸੱਤ ਮਹੀਨੇ ਹੋ ਗਏ, ਸੱਤ ਮਹੀਨੇ ਚ ਐਵਰੀ ਡੇ, ਐਵਰੀ ਮੰਥ ਦਸ ਤੋਂ ਪਹਿਲਾਂ ਪਹਿਲਾਂ ਤਨਖਾਹਾਂ ਪੈ ਰਹੀਆਂ।
ਇੱਕ ਵਾਰ ਇਹਨਾਂ ਦੀ ਮੈਡੀਕਲ ਦੀ ਕੋਈ ਸੁਵਿਧਾ ਨਹੀਂ ਇਹਨਾਂ ਨੂੰ ਕੋਈ ਮਿਲ ਰਹੀ।
ਦੇਖੋ, ਬਾਕੀ ਦੀਆਂ ਮੰਗਾਂ ਜਿਹੜੀਆਂ ਬੈਠ ਕੇ ਦੇਖਾਂਗੇ, ਇਸ ਵਕਤ ਮੌਕੇ ਤੇ ਮੈਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ।
ਤੇ ਕਾਫੀ ਸਮੇਂ 'ਚ ਇਹਨਾਂ ਵਰਦੀਆਂ ਵੀ ਨਹੀਂ ਮਿਲ ਰਹੀਆਂ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿ ਰਿਹਾ ਕਿ ਜਦੋਂ ਮੀਟਿੰਗ ਹੋਏਗੀ, ਉਹ 'ਚ ਵੀਲ ਡਿਸਕਸ।
ਸਰ, ਇਹ ਤੁਸੀਂ ਕਹਿਣਾ ਕਿ ਈ ਪੀ ਐਫ ਦਾ ਵੀ ਇਹਨਾਂ ਦਾ ਹੈਗਾ ਇੱਕ ਈ ਪੀ ਐਫ ਵੀ ਨਹੀਂ ਇਹਨਾਂ ਨੂੰ ਮਿਲ ਰਿਹਾ ਇਹਨਾਂ ਨੂੰ।
ਈਪੀਐਫ ਦੀ ਦੇਖੋ ਐਂਟਰੀ ਨਾਲ ਨਾਲ ਹੋ ਰਹੀ ਹੈ ਔਰ ਮੈਂ ਇਹਦੀ ਗਾਰੰਟੀ ਦਿੰਦਾ ਕਿਉਂਕਿ ਮੈਂ ਆਪ ਦੇਖ ਰਿਹਾ, ਚੈੱਕ ਕਰ ਰਿਹਾ, ਨਾਲ ਨਾਲ ਚੈੱਕ ਕਰ ਰਿਹਾ। ਈਪੀਐਫ ਦੀ ਨਾਲ ਨਾਲ ਗਾਰੰਟੀ ਹੋਣੀ ਹੈ। ਇਹਨਾਂ ਦੀ ਮੰਗ ਹੈਗੀ ਕਿ ਇਹਨਾਂ ਨੂੰ ਇੱਕ ਸਟੇਟਮੈਂਟ ਦਿੱਤੀ ਜਾਏ, ਉਹ ਵੀ ਅਸੀਂ ਡੀਸੀਐਫ ਸਾਹਿਬ ਨੂੰ ਕਹਿ ਕੇ ਜਲਦੀ ਕਰਾ ਦਾਂਗੇ।
ਤੁਹਾਡੇ ਵੱਲੋਂ ਆਸ਼ਵਾਸਨ ਦਿੱਤਾ ਜਾ ਰਿਹਾ?
ਦੇਖੋ, ਮੈਂ ਪੂਰੀ ਕੋਸ਼ਿਸ਼ ਕਰਾਂਗਾ, ਬਾਕੀ ਹੰਡਰਡ ਪਰਸੈਂਟ ਕੰਮ ਹੋਏਗਾ।